ਦੋਸਤੋ, ਜਦੋਂ ਵੀ ਕਿਸੇ ਬਿਮਾਰ ਵਿਅਕਤੀ ਨੂੰ ਡਾਕਟਰ ਦਵਾਈ ਦਿੰਦਾ ਹੈ ਤਾਂ ਡਾਕਟਰ ਉਸ ਨੂੰ ਖਾਣ ਪੀਣ ਦੀ ਸਲਾਹ ਜ਼ਰੂਰ ਦਿੰਦਾ ਹੈ ਕਿ ਕਿਹੜੀ ਚੀਜ਼ ਖਾਣੀ ਹੈ ਤੇ ਕਿਹੜੀ ਚੀਜ਼ ਨਹੀਂ ਖਾਣੀ। ਇਹ ਇਸੇ ਕਰਕੇ ਹੁੰਦਾ ਹੈ ਕਿ ਕਿਸੇ ਵੀ ਵਿਅਕਤੀ ਦੇ ਤੰਦਰੁਸਤ ਰਹਿਣ ਦੇ ਵਿੱਚ ਉਸ ਦੇ ਖਾਣ ਪੀਣ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਸੋ ਦੋਸਤੋ, ਜੇਕਰ ਅਸੀਂ ਆਪਣੇ ਖਾਣ ਪੀਣ ਦੇ ਉੱਪਰ ਰੋਜ਼ਾਨਾ ਧਿਆਨ ਰੱਖ ਲਈਏ ਤਾਂ ਫਿਰ ਸਾਡੇ ਬਿਮਾਰ ਹੋਣ ਦੇ ਬਹੁਤ ਜ਼ਿਆਦਾ ਚਾਂਸ ਘੱਟ ਹੋ ਜਾਂਦੇ ਨੇ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਅਜਿਹੀ ਚੀਜ਼ ਦੱਸਣ ਜਾ ਰਿਹਾ, ਜੇਕਰ ਤੁਸੀਂ ਉਸ ਨੂੰ ਰੋਜ਼ਾਨਾ ਦੀ ਆਦਤ ਬਣਾ ਲਵੋ ਤਾਂ ਫਿਰ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਣ ਜਾ ਰਿਹਾ ਹੈ। ਇਹ ਆਦਤ ਜਿੱਥੇ ਤੁਹਾਡੇ ਸਰੀਰ ਨੂੰ ਹੋਰ ਵਧੇਰੇ ਮਜ਼ਬੂਤ ਕਰੇਗੀ, ਉੱਥੇ ਤੁਹਾਡਾ ਬਲੱਡ ਪ੍ਰੈਸ਼ਰ, ਬਲੱਡ ਸ਼ੂਗਰ ਆਦਿ ਨੂੰ ਵੀ ਘੱਟ ਕਰਨ ਵਿੱਚ ਮਦਦ ਕਰੇਗੀ ਅਤੇ ਗੋਡਿਆਂ ਦਾ ਦਰਦ ਵੀ ਘਟਾਉਣ ਦੇ ਵਿੱਚ ਮਦਦ ਕਰੇਗੀ। ਇਸ ਦੇ ਨਾਲ ਨਾਲ ਤੁਹਾਡਾ ਵਜ਼ਨ ਨੂੰ ਵੀ ਕੰਟਰੋਲ ਰੱਖਣ ਦੇ ਵਿੱਚ ਤੁਹਾਡੀ ਮਦਦ ਕਰੇਗੀ। ਪਰੰਤੂ ਇਹ ਨੋਟ ਕਰ ਲਿਓ, ਇਹ ਕਿਸੇ ਬਿਮਾਰੀ ਦੇ ਇਲਾਜ ਦਾ ਬਦਲ ਨਹੀਂ ਹੈ, ਇਹ ਆਮ ਜਾਣਕਾਰੀ ਹੈ ਜੋ ਤੁਸੀਂ ਰੋਜ਼ਾਨਾ ਰੂਪ ਦੇ ਵਿੱਚ ਇਸ ਨੂੰ ਇਸਤੇਮਾਲ ਕਰ ਸਕਦੇ ਹੋ। ਦੋਸਤੋ, ਕਣਕ ਦੇ ਆਟੇ ਦਾ ਪ੍ਰਯੋਗ ਤਾਂ ਆਪਾਂ ਰੋਜ਼ਾਨਾ ਕਰਦੇ ਹੀ ਹਾਂ ਅਤੇ ਕਣਕ ਦਾ ਆਟੇ ਦੀ ਰੋਟੀਆਂ ਖਾਣ ਦੇ ਬਹੁਤ ਜ਼ਿਆਦਾ ਸਾਨੂੰ ਫਾਇਦੇ ਵੀ ਹੁੰਦੇ ਨੇ, ਲੇਕਿਨ ਇਸੇ ਆਟੇ ਨੂੰ ਜੇਕਰ ਅਸੀਂ ਹੋਰ ਵਧੇਰੇ ਗੁਣਕਾਰੀ ਬਣਾਉਣਾ ਚਾਹੁੰਦੇ ਹਾਂ ਤਾਂ ਫਿਰ ਉਸ ਦੇ ਵਿੱਚ ਸਾਨੂੰ ਦੋ ਤਿੰਨ ਚੀਜ਼ਾਂ ਨੂੰ ਹੋਰ ਮਿਲਾ ਲੈਣਾ ਚਾਹੀਦਾ ਹੈ। ਹੁਣ ਸਾਨੂੰ ਇਸ ਕਣਕ ਦੇ ਆਟੇ ਦੇ ਵਿੱਚ ਹੋਰ ਜਿਹੜੀਆਂ ਦੋ ਤਿੰਨ ਚੀਜ਼ਾਂ ਮਿਲਾਉਣੀਆਂ ਨੇ, ਜਿਨ੍ਹਾਂ ਦਾ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ, ਉਹਨਾਂ ਦੇ ਵਿੱਚੋਂ ਪਹਿਲੀ ਚੀਜ਼ ਹੈ ਚਣੇ ਦਾ ਆਟਾ। ਦੋਸਤੋ, ਚਣੇ ਦੇ ਆਟੇ ਦੀ ਤਸੀਰ ਠੰਡੀ ਵੀ ਹੁੰਦੀ ਹੈ ਤੇ ਗਰਮੀਆਂ ਦੇ ਵਿੱਚ ਇਸ ਦਾ ਵਧੇਰੇ ਫਾਇਦਾ ਹੁੰਦਾ ਹੈ ਅਤੇ ਇਹ ਚਣੇ ਦਾ ਆਟਾ ਸਾਡੇ ਸਰੀਰ ਨੂੰ ਹੋਰ ਵਧੇਰੇ ਮਜ਼ਬੂਤ ਕਰਦਾ ਹੈ। ਇਸ ਤੋਂ ਇਲਾਵਾ ਤੁਸੀਂ ਆਪਣੀ ਕਣਕ ਦੇ ਆਟੇ ਦੇ ਵਿੱਚ ਰਾਗੀ ਦਾ ਆਟਾ ਵੀ ਮਿਲਾ ਸਕਦੇ ਹੋ। ਰਾਗੀ ਦਾ ਆਟਾ ਜਿੱਥੇ ਤੁਹਾਡੀ ਰੋਟੀ ਦਾ ਟੇਸਟ ਵੀ ਬਦਲ ਦੇਵੇਗਾ, ਉੱਥੇ ਹੀ ਤੁਹਾਡੀ ਹੱਡੀਆਂ ਨੂੰ ਹੋਰ ਵਧੇਰੇ ਮਜ਼ਬੂਤ ਕਰਨ ਦੇ ਵਿੱਚ ਵੀ ਤੁਹਾਡੀ ਮਦਦ ਕਰੇਗਾ। ਇਸ ਤੋਂ ਇਲਾਵਾ ਹੁਣ ਤੁਸੀਂ ਕਣਕ ਦੇ ਆਟੇ ਦੇ ਵਿੱਚ ਸੋਇਆਬੀਨ ਦਾ ਆਟਾ ਵੀ ਮਿਲਾ ਸਕਦੇ ਹੋ। ਸੋਇਆਬੀਨ ਦਾ ਆਟਾ ਜਿੱਥੇ ਤੁਹਾਡੀ ਰੋਟੀ ਨੂੰ ਹੋਰ ਵਧੇਰੇ ਨਰਮ ਕਰ ਦਿੰਦਾ ਹੈ, ਉੱਥੇ ਹੀ ਤੁਹਾਨੂੰ ਹੋਰ ਵਧੇਰੇ ਪ੍ਰੋਟੀਨ ਵੀ ਦਿੰਦਾ ਹੈ। ਸੋ ਦੋਸਤੋ, ਕਣਕ ਦੇ ਆਟੇ ਦੇ ਵਿੱਚ ਚਣੇ ਦਾ ਆਟਾ, ਰਾਗੀ ਦਾ ਆਟਾ ਅਤੇ ਸੋਇਆਬੀਨ ਦਾ ਆਟਾ ਜੇਕਰ ਤੁਸੀਂ ਮਿਲਾ ਕੇ ਰੋਟੀ ਬਣਾ ਲਵੋ ਤਾਂ ਫਿਰ ਤੁਹਾਡਾ ਸਰੀਰ ਹੋਰ ਵਧੇਰੇ ਮਜ਼ਬੂਤ ਹੋਵੇਗਾ, ਤੁਹਾਨੂੰ ਸ਼ੂਗਰ ਆਦਿ ਦੀ ਸਮੱਸਿਆ ਵੀ ਘੱਟ ਹੋ ਜਾਵੇਗੀ, ਗੋਡਿਆਂ ਦਾ ਦਰਦ ਦੀ ਸਮੱਸਿਆ ਵੀ ਘੱਟ ਹੋ ਸਕਦੀ ਹੈ। ਇਸ ਦੇ ਨਾਲ ਹੀ ਤੁਹਾਡਾ ਵਜ਼ਨ ਵੀ ਕੰਟਰੋਲ ਵਿੱਚ ਰਹਿ ਸਕਦਾ ਹੈ। ਹੁਣ ਇਹਨਾਂ ਤਿੰਨਾਂ ਚੀਜ਼ਾਂ ਦਾ ਆਟਾ ਤੁਸੀਂ ਇੱਕੋ ਵਾਰੀ ਮਿਕਸ ਕਰਕੇ ਵੀ ਕਣਕ ਦੇ ਆਟੇ ਦੇ ਵਿੱਚ ਕੰਟੇਨਰ ਦੇ ਵਿੱਚ ਸਾਂਭ ਕੇ ਰੱਖ ਸਕਦੇ ਹੋ, ਨਹੀਂ ਤਾਂ ਫਿਰ ਇਹਨਾਂ ਤਿੰਨੇ ਆਟਿਆਂ ਨੂੰ ਅਲੱਗ-ਅਲੱਗ ਰੱਖਣ ਤੋਂ ਬਾਅਦ ਤੁਸੀਂ ਜਦੋਂ ਆਟਾ ਗੁੰਨਣਾ ਹੈ ਤਾਂ ਉਸ ਵਕਤ ਵੀ ਪੱਚੀ ਪੱਚੀ ਪਰਸੈਂਟ ਦੀ ਮਿਕਦਾਰ ਦੇ ਨਾਲ ਇਹਨਾਂ ਆਟਿਆਂ ਨੂੰ ਕਣਕ ਦੇ ਆਟੇ ਦੇ ਵਿੱਚ ਮਿਲਾ ਸਕਦੇ ਹੋ। ਦੋਸਤੋ, ਇੱਕ ਗੱਲ ਦਾ ਖਿਆਲ ਰੱਖਿਓ ਕਿ ਇਹ ਆਮ ਜਾਣਕਾਰੀ ਹੈ ਅਤੇ ਤੰਦਰੁਸਤ ਲੋਕਾਂ ਦੇ ਲਈ ਜਾਣਕਾਰੀ ਹੈ, ਇਹ ਕਿਸੇ ਬਿਮਾਰੀ ਦੇ ਇਲਾਜ ਦੇ ਬਦਲ ਵਜੋਂ ਨਹੀਂ ਹੈ। ਅਤੇ ਜੇਕਰ ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਬਿਮਾਰੀ ਹੈ ਤਾਂ ਫਿਰ ਤੁਸੀਂ ਆਪਣੇ ਚਿਕਿਤਸਕ ਕੋਲੋਂ ਸਲਾਹ ਲੈਣ ਤੋਂ ਬਾਅਦ ਹੀ ਕੋਈ ਚੀਜ਼ ਦੇ ਵਿੱਚ ਖਾਣ ਦੇ ਵਿੱਚ ਬਦਲਾਅ ਕਰਿਆ ਕਰੋ। ਸੋ ਦੋਸਤੋ, ਤੰਦਰੁਸਤ ਰਹੋ, ਸਿਹਤਮੰਦ ਰਹੋ, ਖੁਸ਼ ਰਹੋ, ਬਾਈ ਜੀ ਪੰਜਾਬੀ ਨੂੰ ਦੇਖਦੇ ਰਹੋ। ਹੁਣ ਮੈਨੂੰ ਦਿਓ ਇਜਾਜ਼ਤ, ਫਿਰ ਮਿਲਾਂਗੇ ਜੀ, ਧੰਨਵਾਦ।